ਦਲਜੀਤ ਸਿੰਘ ਜੀ, ਕੰਗਨਾ ਦੇ ਥੱਪੜ ਤੋਂ ਬਾਅਦ ਪੰਜਾਬ ਅਤੇ ਹਿਮਾਚਲ ਵਿਚਕਾਰ ਕਹਿ ਲਓ ਕਿ ਕਾਫੀ ਤਕਰਾਰ ਦੇਖਣ ਨੂੰ ਮਿਲ ਰਿਹਾ। ਜਿਵੇਂ ਕਿ ਪਹਿਲਾਂ NRI ਜੋੜੀ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਕਹਿ ਲਓ ਕਿ ਹੁਣ ਲਗਾਤਾਰ ਜੋ ਬਿਆਨ ਸਾਹਮਣੇ ਆ ਰਹੇ ਨੇ, ਜੋ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਹਿਮਾਚਲ ਵੱਲੋਂ ਪੰਜਾਬ ਨੂੰ ਆਂਦਾ ਪਾਣੀ ਰੋਕ ਲਿਆ ਜਾਵੇਗਾ। ਕਿਵੇਂ ਦੇਖਦੇ ਹੋ ਜੋ ਇਹ ਗੱਲਬਾਤ ਉੱਠ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਦਾ ਜੋ ਪਾਣੀ ਆ ਰਿਹਾ ਹਿਮਾਚਲ ਤੋਂ, ਉਸ ਨੂੰ ਹਿਮਾਚਲ ਵੱਲੋਂ ਰੋਕ ਲਿਆ ਜਾਵੇਗਾ?
ਦੇਖੋ, ਬਹੁਤ ਹਾਸੋਹੀਣੀ ਗੱਲ ਨੇ ਇਹ ਜਿਹੜੀ ਤੁਸੀਂ ਕੀਤੀ ਹੈ, ਜਿਵੇਂ ਵੀ ਇਹ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਲੋਕ ਵੀ ਕਰ ਰਹੇ ਨੇ, ਸੋ ਉਹਨਾਂ ਦਾ ਸ਼ਾਇਦ ਇੰਟੈਲੈਕਚੁਅਲ ਲੈਵਲ ਜਾਂ ਇੰਨੀ ਸਮਝ ਵੀ ਨਹੀਂ ਹੈ ਕਿ ਜਿਹੜੇ ਕੁਦਰਤੀ ਵਹਾਅ ਹੁੰਦੇ ਆ ਉਹਨਾਂ ਨੂੰ ਰੋਕਿਆ ਨਹੀਂ ਜਾਂਦਾ ਹੁੰਦਾ ਜਾਂ ਫਿਰ ਉਹ ਰੋਕੇ ਨਹੀਂ ਜਾ ਸਕਦੇ। ਹੁਣ ਗੱਲ ਤੁਸੀਂ ਹੜ੍ਹਾਂ ਦੀ ਕਰ ਲਓ, ਜਿੰਨਾ ਪਾਣੀ ਹਿਮਾਚਲ ਦਾ ਹੈ ਉਹ ਹੜ੍ਹਾਂ ਵੇਲੇ ਸਾਰਾ ਪੰਜਾਬ ਦੇ ਵਿੱਚ ਆਉਂਦਾ, ਉਹਦਾ ਨੁਕਸਾਨ ਪੰਜਾਬ ਨੂੰ ਜ਼ਿਆਦਾ ਹੁੰਦਾ ਹੈ, ਹਿਮਾਚਲ ਨੂੰ ਘੱਟ ਹੁੰਦਾ। ਸੋ ਇਹ ਜਿਹੜਾ ਕਹਿ ਦੇਣਾ ਕਿ ਹਿਮਾਚਲ ਜੇ ਤੁਹਾਡਾ ਪਾਣੀ ਰੋਕ ਲਏਗਾ ਤੇ ਫਿਰ ਤੁਸੀਂ ਕਿੱਧਰ ਨੂੰ ਜਾਓਗੇ, ਸੋ ਇਹ ਇੰਪੋਸੀਬਲ ਹੈ। ਹਿਮਾਚਲ ਕੋਈ ਐਡਾ ਡਿਵੈਲਪ ਨਹੀਂ ਹੈ, ਐਡੀ ਡਿਵੈਲਪ ਸਟੇਟ ਨਹੀਂ ਹੈ। ਜਿਹੜੇ ਬਾਹਰੋਂ ਟੂਰਿਸਟ ਆਉਂਦੇ ਨੇ ਉਹਨਾਂ ਨੂੰ ਲੁੱਟ ਕੇ ਜਾਂ ਕਹਿ ਲਈਏ ਦੁੱਗਣੇ ਤਿਗਣੇ ਰੇਟ ਦੇ ਉੱਤੇ ਸਮਾਨ ਵੇਚ ਕੇ ਆਪਣਾ ਗੁਜ਼ਾਰਾ ਜਿਹੜਾ ਹੈਗਾ ਉਹ ਕਰਦੇ ਨੇ। ਕੁਛ ਹਿੱਸੇ ਛੱਡ ਕੇ ਆਪਾਂ ਕਹੀਏ ਵੀ ਹਿਮਾਚਲ ਦੇ ਕੋਲ ਤਾਂ ਇੰਨਾ ਰੈਵਨਿਊ ਹੈ ਹੀ ਨਹੀਂ ਹੈ ਕਿ ਉਹ ਆਪਣੀ ਜ਼ਿੰਦਗੀ ਸਹੀ ਤਰੀਕੇ ਦੇ ਨਾਲ ਸਰਵਾਈਵ ਜਿਹੜੀ ਆ ਉਹ ਕਰ ਸਕਣ। ਹੁਣ ਤੁਸੀਂ ਕਿੱਥੇ ਗੱਲ ਕਰ ਰਹੇ ਹੋ ਕਿ ਹਿਮਾਚਲ ਪਾਣੀ ਰੋਕ ਲਏਗਾ? ਹਿਮਾਚਲ ਪਾਣੀ ਉਦੋਂ ਕਿਉਂ ਨਹੀਂ ਰੋਕ ਸਕਿਆ ਜਦੋਂ ਹੜ੍ਹਾਂ ਦੀ ਜਦੋਂ ਤਿਆਰੀ ਹੋ ਜਾਂਦੀ ਹੈ, ਡੈਮਾਂ ਦੇ ਵਿੱਚ ਜਦੋਂ ਪਾਣੀ ਵੱਧ ਜਾਂਦਾ, ਫਿਰ ਉਹ ਪਾਣੀ ਕਿੱਧਰ ਨੂੰ ਜਾਂਦਾ? ਉਹ ਸਾਰਾ ਪੰਜਾਬ 'ਚ ਆਉਂਦਾ ਤੇ ਉਹਨਾਂ ਨੂੰ ਛੱਡਣਾ ਵੀ ਪੈਂਦਾ। ਇਸੇ ਤਰੀਕੇ ਨਾਲ ਤੁਸੀਂ ਇਹ ਦੇਖ ਲਓ ਵੀ ਕੁਦਰਤੀ ਵਹਾਅ ਦੇ ਵਿੱਚੋਂ ਜਿਹੜੇ ਦਰਿਆ ਆ ਰਹੇ ਨੇ ਉਹਨਾਂ ਦੇ ਉੱਤੇ ਡੈਮ ਬਣੇ ਹੋਏ ਆ। ਡੈਮ ਦੇ ਵਿੱਚ ਪਾਣੀ ਦਾ ਇੱਕ ਲੈਵਲ ਰੱਖਿਆ ਜਾਂਦਾ ਜਿਹੜਾ ਵੱਧ ਜਾਵੇ ਤੇ ਫਿਰ ਖਤਰਾ ਹੋ ਜਾਂਦਾ। ਹੁਣ ਉਹ ਜਦੋਂ ਪਾਣੀ ਮੰਨ ਲਓ ਡੈਮ ਕਿਤੇ ਰੱਬ ਨਾ ਕਰੇ ਇਸ ਤਰ੍ਹਾਂ ਦੀ ਸਥਿਤੀ ਆ ਜਾਂਦੀ ਹੈ ਵੀ ਪਾਣੀ ਤੁਸੀਂ ਰੋਕਣਾ ਜੀ, ਅਸੀਂ ਪੰਜਾਬ ਨੂੰ ਨਹੀਂ ਦੇਣਾ, ਅਸੀਂ ਤਾਂ ਰੋਕ ਕੇ ਰੱਖਾਂਗੇ, ਉਹ ਪਾਣੀ ਕਿੱਧਰ ਨੂੰ ਜਾਊਗਾ ਉਸ ਤੋਂ ਇਲਾਵਾ? ਕਿਉਂਕਿ ਕੁਦਰਤੀ ਵਹਾਅ ਇਹੀ ਕਹਿੰਦੇ ਆ ਕਿ ਪਾਣੀ ਨੀਵੇਂ ਪਾਸੇ ਨੂੰ ਜਾਣਾ ਤੇ ਹਿਮਾਚਲ ਤੋਂ ਬਾਅਦ ਨੀਵੇਂ ਪਾਸੇ ਜਿਹੜਾ ਪੰਜਾਬ ਹੀ ਪਹਿਲੇ ਨੰਬਰ ਦੇ ਉੱਤੇ ਸੂਬਾ ਆਉਂਦਾ ਹੈ, ਉਸ ਤੋਂ ਬਾਅਦ ਹਰਿਆਣਾ, ਰਾਜਸਥਾਨ ਜਾਂ ਹੋਰ ਆ ਜਾਂਦੇ ਆ। ਸੋ ਕਦੇ ਵੀ ਇਹ ਜਿਹੜੀ ਚੀਜ਼ ਹੈ ਪੋਸੀਬਲ ਨਹੀਂ ਹੋ ਸਕਦੀ। ਜਿਵੇਂ ਮੈਂ ਕਹਿ ਰਿਹਾ ਸੀ ਕਿ ਮੰਨ ਲਓ ਕਿਤੇ ਜੇ ਤੁਸੀਂ ਜਾਣ ਬੁੱਝ ਕੇ ਇਹ ਕਹੋ ਕਿ ਅਸੀਂ ਪਾਣੀ ਛੱਡਣਾ ਨਹੀਂ ਹੈਗਾ, ਅਸੀਂ ਜੀ ਡੈਮ ਦੇ ਵਿੱਚ ਭਰ ਕੇ ਰੱਖਾਂਗੇ, ਤਾਂ ਡੈਮ ਟੁੱਟਣ ਦਾ ਖਤਰਾ ਜਿਹੜਾ ਹੈ ਉਹ ਬਹੁਤ ਵੱਧ ਜਾਂਦਾ। ਵੱਧ ਕੀ ਜਾਂਦਾ, ਜੇ ਡੈਮ ਟੁੱਟ ਜਾਵੇ ਤੇ ਉਹ ਤਾਂ ਬਹੁਤ ਵੱਡੇ ਨੁਕਸਾਨ ਜਿਹੜੇ ਪਾਕਿਸਤਾਨ ਤੱਕ ਵੀ, ਮੈਂ ਸੁਣਿਆ ਸੀ ਇੱਕ ਵਾਰ ਕਿਸੇ ਕੋਲੋਂ ਕਿ 25-25 ਫੁੱਟ ਪਾਣੀ ਜਿਹੜਾ ਹੈਗਾ ਉਹ ਪਾਕਿਸਤਾਨ ਦੇ ਵਿੱਚ ਵੀ ਭਰ ਜਾਏਗਾ, ਤੇ ਇੱਧਰ ਭਾਰਤ ਵਾਲੇ ਪਾਸੇ ਕੀ ਹਾਲ ਬਣੂਗਾ। ਖੈਰ, ਇਹ ਗੱਲ ਛੱਡ ਵੀ ਦਈਏ ਤੇ ਜਿਵੇਂ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਹਿਮਾਚਲ ਕੋਲ ਸਰਵਾਈਵ ਕਰਨ ਵਾਸਤੇ ਜਿਹੜਾ ਹੈਗਾ ਉਹ ਆਪਣਾ ਰੈਵਨਿਊ ਨਹੀਂ ਹੈ। ਇੱਕ ਆਪਾਂ ਕਹੀਏ ਕਿ ਬਹੁਤ ਮੰਦੇ ਹਾਲਾਤਾਂ ਦੇ ਵਿੱਚ ਉਹਨਾਂ ਦੇ ਉਹ ਲੋਕ ਜਿਹੜੇ ਨੇ ਟਾਈਮ ਕੱਟਦੇ ਆ। ਹੁਣ ਜਿੱਥੇ ਤੁਸੀਂ ਕਹਿ ਰਹੇ ਹੋ ਪਾਣੀ ਰੋਕ ਲਏਗਾ, ਮਤਲਬ ਚਾਈਨਾ ਥੋੜ੍ਹੀ ਹੈ ਹਿਮਾਚਲ ਕਿ ਜਿਹੜਾ ਬ੍ਰਹਮਪੁੱਤਰਾ ਦੇ ਉੱਤੇ ਹੁਣ ਜਿਹੜਾ ਲੱਗਾ ਹੋਇਆ ਡੈਮ ਬਣਾਉਣ ਕਿ ਅਸੀਂ ਡੈਮ ਬਣਾ ਕੇ ਤੇ ਦੂਜੇ ਪਾਸੇ ਨੂੰ ਕਰ ਲੈਣਾ, ਤੇ ਹਜੇ ਤੱਕ ਚਾਈਨਾ ਵੀ ਉਹਦੇ ਵਿੱਚ ਕਾਮਯਾਬ ਨਹੀਂ ਹੋਇਆ ਜਿਹੜਾ ਵਰਲਡ ਪਾਵਰ ਮੰਨੀ ਜਾਣ ਲੱਗੀ ਹੈ।
ਸੋ ਕਿੱਥੋਂ ਇਹ ਗੱਲਾਂ ਜਿਹੜੀਆਂ ਆਪਾਂ ਕਰ ਲਾਂਗੇ, ਹਿਮਾਚਲ ਪਾਣੀ ਰੋਕ ਲਏਗਾ? ਸੋ ਜੇ ਮੰਨ ਲਓ ਦੂਜਾ ਆਪਾਂ ਇਹ ਵੀ ਗੱਲ ਕਹਿ ਦਿੰਦੇ ਕਿਸੇ ਨਾ ਕਿਸੇ ਹਾਲਾਤਾਂ ਦੇ, ਵੈਸੇ ਤਾਂ ਇੰਪੋਸੀਬਲ ਹੈ, ਪਰ ਜੇ ਉਹ ਕਿਸੇ ਤਰ੍ਹਾਂ ਰੋਕ ਵੀ ਲੈਂਦੇ ਆ ਪਾਣੀ, ਫਿਰ ਉਸ ਵੇਲੇ ਵੀ ਰੁਕਣਾ ਚਾਹੀਦਾ ਜਦੋਂ ਹੜ੍ਹਾਂ ਦਾ ਸਾਰਾ ਪਾਣੀ ਉਹ ਪੰਜਾਬ ਵੱਲ ਨੂੰ ਛੱਡਦੇ ਨੇ, ਫਿਰ ਉਹ ਪਾਣੀ ਵੀ ਸਾਨੂੰ ਨਹੀਂ ਚਾਹੀਦਾ। ਇਹੀ ਤਾਂ ਪੰਜਾਬ ਦੇ ਨਾਲ ਵਿਤਕਰਾ ਹੁੰਦਾ। ਤੁਸੀਂ ਦੇਖੋ ਨਾ, ਜਿਹੜੇ ਪਾਣੀ ਆਉਂਦੇ ਵੀ ਨੇ, ਬੇਸ਼ੱਕ ਉਹ ਪੰਜਾਬ ਦੇ ਦਰਿਆਵਾਂ 'ਚ ਆ ਰਹੇ ਆ, ਪਰ ਉਸ ਤੋਂ ਬਾਅਦ ਉਹ ਅੱਗੇ ਦੂਜੀਆਂ ਸਟੇਟਾਂ ਨੂੰ ਕੱਢ ਦਿੱਤੇ ਜਾਂਦੇ ਆ। ਉਹਨਾਂ ਦਾ ਜਿਹੜਾ ਨੈਚੁਰਲ ਇੱਕ ਤਰੀਕਾ ਜਾਂ ਕਹੀਏ ਕਿ ਨੈਚੁਰਲ ਵਹਾਅ ਹੁੰਦਾ, ਉਹਨੂੰ ਕੱਟ ਕੇ ਦੂਜੀਆਂ ਸਟੇਟਾਂ ਨੂੰ ਜਿਹੜਾ ਹੈ ਉਹ ਪਾਣੀ ਦਿੱਤਾ ਜਾਂਦਾ। ਪਰ ਜਦੋਂ ਹੜ੍ਹ ਆਉਂਦੇ ਨੇ, ਉਹ ਸਿੱਧਾ ਪੰਜਾਬ ਨੂੰ ਮਾਰ ਕਰਦੇ ਆ। ਸੋ ਫਿਰ ਉਦੋਂ ਵੀ ਪਾਣੀ ਰੋਕਣ ਜਦੋਂ ਇਹ ਤੁਹਾਡੇ ਡੈਮਾਂ ਦੇ ਵਿੱਚ ਪਾਣੀ ਵੱਧ ਜਾਂਦਾ, ਜਦੋਂ ਤੁਹਾਨੂੰ ਖਤਰਾ ਵੱਧ ਜਾਂਦਾ, ਫਿਰ ਤੁਸੀਂ ਸਾਡਾ ਸਹਾਰਾ ਲੈਂਦੇ ਹੋ। ਸੋ ਇਹ ਗੱਲਾਂ ਕਿਤੇ ਨਾ ਕਿਤੇ ਹਾਸੋਹੀਣੀਆਂ ਨੇ ਕਿ ਉਹ ਪਾਣੀ ਰੋਕ ਲੈਣਗੇ, ਫਿਰ ਕੀ ਕਰੋਗੇ? ਇਹ ਕੋਈ ਬਾਲਟੀ ਪਾਣੀ ਦੀ ਥੋੜ੍ਹੀ ਹੈ ਜਿਹੜੀ ਰੋਕ ਲੈਣਗੇ, ਜਾਂ ਫਿਰ ਕਹੀਏ ਕੋਈ ਛੋਟਾ ਮੋਟਾ ਆ ਜਿਹੜੇ ਚਲੇ ਹੁੰਦੇ ਨੇ ਜਾਂ ਛੋਟੀਆਂ ਮੋਟੀਆਂ ਨਹਿਰਾਂ ਜਿਹੜੀਆਂ ਪਾਣੀ ਲਾਉਣ ਵਾਲੀਆਂ ਹੁੰਦੀਆਂ, ਉਹ ਥੋੜ੍ਹੀ ਹੈ। ਇਹ ਦਰਿਆਵਾਂ ਦੇ ਰੁੱਖ ਨੇ, ਇਹਨਾਂ ਨੂੰ ਮੋੜਨਾ, ਇਹਦੇ ਉੱਤੇ ਤਾਂ ਆਪਾਂ ਇਹ ਕਹੀਏ ਵੀ ਕਹਾਵਤਾਂ ਵੀ ਬਣੀਆਂ ਹੋਈਆਂ ਕਿ ਦਰਿਆਵਾਂ ਦੇ ਰੁੱਖ ਮੋੜਨੇ ਜਿਹੜੇ ਆ ਉਹ ਬੜੇ ਔਖੇ ਨੇ, ਮਤਲਬ ਕਿ ਇੰਪੋਸੀਬਲ ਨੇ। ਸੋ ਇਹ ਚੀਜ਼ਾਂ ਐਵੇਂ ਹੀ ਬਿਨਾਂ ਗੱਲੋਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਇਹ ਮੈਂ ਦੱਸ ਵੀ ਦਿੰਨਾ ਤੁਹਾਨੂੰ, ਇਹ ਆਪਣੇ ਪੰਜਾਬ ਦੇ ਵਿੱਚੋਂ ਹੀ ਕੁਝ ਜਿਹੜੇ ਆਪ ਬਣੇ ਹੋਏ ਵਿਦਵਾਨ ਆ ਉਹੀ ਗੱਲਾਂ ਕਰਦੇ ਆ, ਕਿਉਂਕਿ ਸਾਨੂੰ ਲੋਕਾਂ ਨੂੰ ਆਪਣੇ ਮੂੰਹ ਦੇ ਉੱਤੇ ਚਪੇੜਾਂ ਮਾਰਨ ਦੀ ਆਦਤ ਜਿਹੜੀ ਹੈ ਉਹ ਸਿਸਟਮ ਨੇ ਪਾਈ ਹੋਈ ਹੈ ਕਿ ਕੁਝ ਵੀ ਹੋਵੇ ਆਪਣੀ ਗਲਤੀ ਕੱਢੋ, ਕੋਈ ਵੀ ਕਰੇ ਆਪਣੀ ਗਲਤੀ ਕੱਢੋ, ਕੋਈ ਤੁਹਾਡੇ ਮੂੰਹ ਦੇ ਉੱਤੇ ਆ ਕੇ ਘਸੁੰਨ ਵੀ ਮਾਰਦੇ ਤੇ ਉਹਦੇ ਵਿੱਚ ਵੀ ਆਪਣੀ ਗਲਤੀ ਕੱਢੋ ਕਿ ਲਓ ਜੀ ਉਹਨੇ ਘਸੁੰਨ ਮਾਰਿਆ ਕਿਉਂਕਿ ਉਹਦੇ ਵਿੱਚ ਕੋਈ ਮੇਰੀ ਗਲਤੀ ਹੋਣੀ ਹੈ। ਸੋ ਇਹ ਸਾਡਾ ਅੱਜ ਦਾ ਜਿਹੜਾ ਹੈਗਾ ਉਹ ਬਣ ਚੁੱਕਿਆ, ਸਾਡੀ ਸੋਚ ਬਣ ਚੁੱਕੀ ਹੈ, ਮਤਲਬ ਕਿ ਅਸੀਂ ਮਾਨਸਿਕ ਤੌਰ ਦੇ ਉੱਤੇ ਗੁਲਾਮੀ ਜਿਹੜੀ ਆ ਉਹ ਕਬੂਲ ਚੁੱਕੇ ਹਾਂ ਜੀ।
ਜੀ ਦਲਜੀਤ ਸਿੰਘ ਜੀ, ਇਸ ਦੇ ਨਾਲ ਹੀ ਕਹਿ ਲਓ ਕਿ ਜਿੱਥੇ ਪੰਜਾਬ ਅਤੇ ਹਿਮਾਚਲ ਦੇ ਸਾਹਮਣੇ ਆ ਰਿਹਾ ਸੀ, ਉੱਥੇ ਹੁਣ ਇੱਕ ਹੋਰ ਘਟਨਾ ਸਾਹਮਣੇ ਆਉਂਦੀ ਹੈ। ਚੰਡੀਗੜ੍ਹ ਪੁਲਿਸ ਨਾਲ ਵੀ ਕੁੱਟਮਾਰ ਦੀ ਘਟਨਾਵਾਂ ਸਾਹਮਣੇ ਆਉਂਦੀਆਂ, ਬਦਸਲੂਕੀ ਦੀ ਘਟਨਾ ਸਾਹਮਣੇ ਆਉਂਦੀਆਂ ਨੇ ਹਿਮਾਚਲ ਪੁਲਿਸ ਵੱਲੋਂ। ਹੁਣ ਚੰਡੀਗੜ੍ਹ ਪੁਲਿਸ ਵੀ ਨਿਸ਼ਾਨੇ ਤੇ ਆ ਗਈ ਹੈ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ ਹਿਮਾਚਲ ਪੁਲਿਸ ਦੇ?
ਦੇਖੋ, ਮੈਂ ਤਾਂ ਅਕਸਰ ਕਹਿਣਾ ਹੁੰਦਾ ਕਿ ਸ਼ਾਇਦ ਪੁਲਿਸ ਵਾਲੇ ਜਾਂ ਫਿਰ ਪੰਜਾਬ ਦੇ ਵਿੱਚ ਹੋਰ ਵੱਡੇ ਅਹੁਦਿਆਂ ਤੇ ਤੈਨਾਤ ਪੰਜਾਬੀ ਜਿਹੜੇ ਆ ਉਹ ਆਪਣੇ ਆਪ ਨੂੰ ਸਮਝਦੇ ਹੋਣਗੇ ਵੀ ਨਹੀਂ ਨਹੀਂ ਸਾਨੂੰ ਕੋਈ ਖਤਰਾ ਨਹੀਂ ਹੈ, ਸਿਰਫ ਆਮ ਲੋਕ, ਆਮ ਪੰਜਾਬੀਆਂ ਨੂੰ ਹੀ ਖਤਰਾ ਹੈ। ਤੁਹਾਨੂੰ ਯਾਦ ਹੋਣਾ ਨਵੰਬਰ 84 ਦੇ ਵਿੱਚ ਇੱਕ ਘਟਨਾ ਵਾਪਰੀ ਸੀ ਕਿ ਜਦੋਂ ਸਿੱਖ ਫੌਜੀ ਜੋ ਕਿ ਛੁੱਟੀ ਲੈ ਕੇ ਫੌਜ ਦੇ ਵਿੱਚੋਂ ਟ੍ਰੇਨ ਰਾਹੀਂ ਆਪਣੇ ਘਰਾਂ ਨੂੰ ਪਰਤ ਰਹੇ ਸੀ ਤੇ ਉਹ ਟ੍ਰੇਨ ਦੇ ਉੱਤੇ ਵੀ ਹਮਲਾ ਹੋਇਆ ਸੀ ਤੇ ਉਹਨਾਂ ਫੌਜੀਆਂ ਨੂੰ ਵੀ ਮਾਰ ਦਿੱਤਾ ਗਿਆ ਸੀ। ਮਤਲਬ ਦੇਸ਼ ਦੀ ਫੌਜ ਹੋਵੇ, ਉਹਦੇ ਵਿੱਚੋਂ ਵੀ ਸਿੱਖ ਚਿਹਰੇ ਲੱਭ ਲੱਭ ਕੇ ਜਿਹੜੇ ਆ ਉਹ ਖਤਮ ਕਰ ਦਿੱਤੇ ਗਏ ਸੀ। ਉਸ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਹੋਰ, ਇੱਥੋਂ ਤੱਕ ਕਿ ਗਿਆਨੀ ਜੈਲ ਸਿੰਘ ਜੋ ਰਾਸ਼ਟਰਪਤੀ ਸੀ, ਉਹਦੀ ਕਾਰ ਦੇ ਉੱਤੇ ਵੀ ਪੱਥਰਬਾਜੀ ਹੋਈ ਹੈ। ਤੇ ਇੱਕ ਖੁਸ਼ਵੰਤ ਸਿੰਘ ਨਾਮ ਦੇ ਰਾਈਟਰ ਹੋਏ ਆ, ਉਹਨਾਂ ਨੇ ਕਿਸੇ ਫੋਰਨ ਕੰਟਰੀ ਦੀ ਅੰਬੈਸੀ ਜੋ ਦਿੱਲੀ ਵਿੱਚ ਮੌਜੂਦ ਸੀ ਉਹਦੇ ਅੰਦਰ ਵੜ ਕੇ ਆਪਣੀ ਜਾਨ ਬਚਾਈ ਹੈ। ਸੋ ਆਹ ਪੰਜਾਬ ਵਾਲੇ ਹੋਣ ਜਾਂ ਚੰਡੀਗੜ੍ਹ ਪੁਲਿਸ ਦੇ ਵਿੱਚ ਜਿਹੜੇ ਸਿੱਖ ਤੈਨਾਤ ਨੇ, ਉਹ ਕਦੇ ਇਹ ਸੋਚਦੇ ਹੋਣਗੇ ਕਿ ਲਓ ਜੀ ਅਸੀਂ ਤਾਂ ਪੁਲਿਸ ਆ, ਅਸੀਂ ਤਾਂ ਵੱਡੇ ਅਹੁਦਿਆਂ ਤੇ ਤੈਨਾਤ ਆ, ਸਾਡੇ ਨਾਲ ਨਹੀਂ ਹੋਣਾ। ਸੋ ਐਸੀਆਂ ਉਦਾਹਰਨਾਂ ਬਹੁਤ ਨੇ ਤੇ ਜੇ ਆਪਣੇ ਆਪ ਨੂੰ ਸੇਫ ਸਮਝਦੇ ਹੋਣ, ਕਿਉਂਕਿ ਮੈਂ ਇਹ ਵੀ ਗੱਲ ਕਹਿਣਾ ਹੁੰਦਾ ਕਿ ਪੰਜਾਬ ਦੇ ਨਾਲ ਵਿਤਕਰਾ ਜਿਹੜਾ ਹੈ ਉਹ ਇੱਕ ਸਟੇਟ ਨਹੀਂ ਕਰਦੀ, ਇਕੱਲੀ ਹਿਮਾਚਲ ਨਹੀਂ ਕਰਦੀ, ਹਰਿਆਣੇ ਵੱਲੋਂ ਵੀ ਉਹ ਘਟਨਾਵਾਂ ਆਉਂਦੀਆਂ ਨੇ। ਹਾਲਾਂਕਿ ਹਰਿਆਣਾ ਕਿਤੇ ਨਾ ਕਿਤੇ ਪੰਜਾਬ ਦਾ ਹਿੱਸਾ ਰਿਹਾ, ਪਰ ਅੱਜ ਉਹਨਾਂ ਦੀ ਮੈਂਟੈਲਿਟੀ ਵੀ ਸਿਸਟਮ ਨੇ ਇਸ ਤਰੀਕੇ ਦੀ ਬਣਾ ਦਿੱਤੀ ਹੈ ਕਿ ਉਹ ਵੀ ਪੰਜਾਬ ਦੇ ਵਿਰੋਧ ਦੇ ਵਿੱਚ ਚੱਲਦੇ ਨੇ। ਸਾਰੇ ਨਹੀਂ, ਆਪਾਂ ਇੱਕ ਬਹੁਤ ਏਕਾ ਵੀ ਦੇਖਿਆ ਕਿਸਾਨ ਸੰਘਰਸ਼ ਦੌਰਾਨ, ਪਰ ਫਿਰ ਵੀ ਕਿਤੇ ਨਾ ਕਿਤੇ ਤੁਸੀਂ ਦੇਖੋ ਨਾ, 2 ਕੁ ਹਫ਼ਤੇ ਪਹਿਲਾਂ ਦੀ ਗੱਲ ਹੈ ਕਿ ਇੱਕ ਸਿੱਖ ਨੂੰ ਜਿਹੜਾ ਹੈਗਾ ਉਹ ਕੁੱਟਿਆ ਗਿਆ ਤੇ ਉਹਨੂੰ ਕਿਹਾ ਗਿਆ ਤੂੰ ਖਾਲਿਸਤਾਨੀ ਹੈ। ਚਲੋ ਖਾਲਿਸਤਾਨੀ ਕਹਿਣਾ ਉਹਨੂੰ ਲੱਗਿਆ ਹੋਏਗਾ ਬੁਰਾ ਜਾਂ ਫਿਰ ਲੋਕਾਂ ਨੂੰ ਲੱਗਿਆ ਹੋਏਗਾ, ਪਰ ਇਹ ਇੱਕ ਚੰਗਾ ਜਿਹੜਾ ਕਿਹੜਾ ਸ਼ਬਦ ਹੈਗਾ, ਖਾਲਸ ਮਤਲਬ ਪਿਓਰ ਹੁੰਦਾ। ਸੋ ਇਹਦੀ ਡੈਫੀਨੇਸ਼ਨ ਇਸ ਤਰੀਕੇ ਨਾਲ ਦਿੱਤੀ ਜਾਂਦੀ। ਕਈ ਕਹਿੰਦੇ ਲਓ ਜੀ ਇਹ ਕਹਿ ਤਾ ਸਾਡੇ ਤੇ ਧੱਬਾ ਲੱਗ ਗਿਆ, ਸੋ ਉਹ ਚੀਜ਼ ਅਲੱਗ ਹੈ। ਪਰ ਉਹਨਾਂ ਦੀ ਸੋਚ ਮੁਤਾਬਕ ਤੁਸੀਂ ਖਾਲਿਸਤਾਨੀ ਹੋ, ਤੁਸੀਂ ਅਲੱਗ ਹੋ, ਤੁਸੀਂ ਭਾਵੇਂ ਜਿੰਨਾ ਮਰਜ਼ੀ ਉਹਨਾਂ ਦੇ ਵਿੱਚ ਵੜਦੇ ਰਹੋ, ਉਹ ਗੱਲ ਵੱਖਰੀ ਹੋ ਜਾਂਦੀ ਹੈ। ਸੋ ਪੰਜਾਬ ਦੇ ਨਾਲ ਹਰਿਆਣੇ ਦੇ ਵਿੱਚ ਵੀ ਵਿਤਕਰਾ ਹੁੰਦਾ ਹੈ, ਯੂਪੀ ਦੇ ਵਿੱਚ ਲਖੀਮਪੁਰ ਖੀਵੀ ਦੇ ਵਿੱਚ ਤੁਸੀਂ ਦੇਖੋ ਕਿਵੇਂ ਇੱਕ bjp ਦੇ ਭੂਤਰੇ ਹੋਏ ਸਾਹਨ ਨੇ ਉਹਨਾਂ ਦੇ ਉੱਤੇ ਜੀਪ ਚਾੜ੍ਹ ਦਿੱਤੀ ਹੈ, ਕਿੰਨੇ ਉਹ ਜਿਹੜੇ ਲੋਕ ਮਾਰ ਦਿੱਤੇ। ਉਸ ਤੋਂ ਬਾਅਦ ਦਿੱਲੀ ਦੀਆਂ ਗਲੀਆਂ 'ਚ, ਕਾਨਪੁਰ 'ਚ ਕਿੰਨਾ ਕਿੰਨਾ ਕੁਛ ਜਿਹੜਾ ਹੈ ਹੁੰਦਾ ਰਿਹਾ। ਤੇ ਅੱਜ ਵੀ ਜਦੋਂ ਤੁਸੀਂ ਨਫ਼ਰਤ ਦੀ ਗੱਲ ਸੁਣਦੇ ਹੋ ਨਾ, ਜਦੋਂ ਤੁਸੀਂ ਇੱਕ ਮੇਜਰ ਹੈ, ਇੱਕ ਨਕਲੀ ਮੇਜਰ, ਉਹ YouTube ਦੇ ਉੱਤੇ ਵੀਡੀਓ ਬਣਾਉਂਦਾ ਤੇ ਉਹ ਕਹਿੰਦਾ ਹੈ ਕਿ ਪੰਜਾਬ ਨੂੰ ਯੋਗੀ ਅਦਿੱਤਿਆਨੰਦ ਵਰਗਾ ਮੁੱਖ ਮੰਤਰੀ ਚਾਹੀਦਾ, ਫਿਰ ਕਹਿੰਦਾ ਇਹ ਸੂਤ ਆਉਣਗੇ, ਇਹਨਾਂ ਦੇ ਘਰ ਢਾਹ ਦਿਓ, ਇਹਨਾਂ ਦਾ ਆਹ ਕਰ ਦਿਓ, ਉਹ ਕਰ ਦਿਓ। ਸੋ ਇਹ ਨਫ਼ਰਤ ਜਿਹੜੀ ਹੈ ਉਹਨਾਂ ਚੈਨਲਾਂ ਰਾਹੀਂ ਫੈਲਾਈ ਜਾ ਰਹੀ ਹੈ। ਉਹਨਾਂ ਦੇ ਦੇਖੋ ਨਾ ਤੁਸੀਂ ਇੱਕ ਵੀਡੀਓਜ਼ ਦੇ ਮਿਲੀਅਨਸ ਦੇ ਵਿੱਚ ਵਿਊ ਚਲੇ ਜਾਂਦੇ ਆ, ਤੇ ਨਾ ਹੀ ਉਹਨਾਂ ਦੇ ਚੈਨਲ ਜਿਹੜੇ ਨੇ ਭਾਰਤ ਦੇ ਵਿੱਚ ਬੈਨ ਹੁੰਦੇ ਆ, ਨਾ ਹੀ YouTube ਉਹਨਾਂ ਦੀਆਂ ਵੀਡੀਓਜ਼ ਬੈਨ ਕਰਦੀ ਹੈ। ਪਰ ਜੇ ਦੂਜੇ ਪਾਸੇ ਸਾਡੇ ਵਰਗੇ ਚੈਨਲ ਮਾੜੀ ਮੋਟੀ ਗੱਲ ਕਰ ਵੀ ਲੈਣ ਤੇ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਲਓ ਜੀ ਇਹ ਤਾਂ ਤੁਹਾਡਾ ਤੁਸੀਂ ਵਾਇਲੈਂਸ ਜਿਹੜੀ ਹੈ ਉਹ ਪ੍ਰਮੋਟ ਕਰ ਰਹੇ ਹੋ। ਸੋ ਇਹ ਫਰਕ ਹੁੰਦਾ, ਮਤਲਬ ਉਹ ਵੀਡੀਓਜ਼ ਬੜਾ ਅਸਰ ਕਰਦੀਆਂ ਲੋਕਾਂ ਦੀ ਮੈਂਟੈਲਿਟੀ ਤੇ, ਉਹਨਾਂ ਨੂੰ ਖਿਲਾਫ ਕਰਦੀਆਂ ਪੰਜਾਬ ਦੇ ਲੋਕਾਂ ਦੇ, ਖਾਸ ਤੌਰ ਤੇ ਸਿੱਖਾਂ ਦੇ। ਇਹੀ ਜਿਹੜੀ ਮੈਂਟੈਲਿਟੀ ਹੈ ਨਾ ਇਹ ਬਣਾਈ ਜਾ ਰਹੀ ਕੁਛ YouTube channel, ਕੁਛ ਲੋਕ, ਕੰਗਣਾ ਰਣੌਤ ਵੀ ਉਹਦੇ ਵਿੱਚ ਆਉਂਦੀ ਹੈ, ਕਿਉਂਕਿ ਉਹਦੇ ਤੁਸੀਂ ਦੇਖੋ ਹੈ ਉਹ ਪਹਿਲਾਂ ਐਕਟਰ ਸੀ, ਪਰ ਉਹਨੇ ਐਕਟਿੰਗ ਘੱਟ ਕੀਤੀ ਹੈ, ਬਕਵਾਸ ਜ਼ਿਆਦਾ ਕੀਤੀ ਹੈ ਪੰਜਾਬ ਦੇ ਖਿਲਾਫ। ਹੁਣ ਵੀ ਉਹ ਐਮਪੀ ਬਣ ਗਈ, ਐਮਪੀ ਬਣਨ ਤੋਂ ਬਾਅਦ ਉਹ ਕਹਿੰਦੀ ਅੱਤਵਾਦ ਫੈਲ ਗਿਆ ਜੀ, ਉਹਦੇ ਥੱਪੜ ਵੱਜ ਗਿਆ, ਕਹਿੰਦੀ ਅੱਤਵਾਦ ਫੈਲ ਗਿਆ। ਹੁਣ ਜਦੋਂ ਹਿਮਾਚਲ ਦੇ ਵਿੱਚ ਇੰਨੀ ਗੁੰਡਾਗਰਦੀ ਹੋ ਰਹੀ ਹੈ, ਪੱਥਰਬਾਜ਼ੀ ਹੋ ਰਹੀ ਹੈ, ਸ਼ੀਸ਼ੇ ਤੋੜੇ ਜਾ ਰਹੇ ਨੇ, ਲੋਕਾਂ ਨੂੰ ਕੁੱਟਿਆ ਜਾ ਰਿਹਾ, ਹੁਣ ਅੱਤਵਾਦ ਕਿੱਥੇ, ਪੰਜਾਬ 'ਚ ਕਿ ਹਿਮਾਚਲ 'ਚ ਹੈ, ਇਹ ਸਵਾਲ ਵੀ ਬਣਦਾ, ਪਰ ਇਹ ਕਿਸੇ ਨੇ ਕਰਨਾ ਨਹੀਂ। ਸੋ ਇਹ ਗੱਲਾਂ ਬਾਤਾਂ ਹੈਗੀਆਂ, ਕੋਈ ਨਾ ਸੋਚੇ ਪਈ ਲਓ ਜੀ ਅਸੀਂ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਆ। ਗਿਆਨੀ ਜੈਲ ਸਿੰਘ ਨੂੰ ਵੀ ਉਸ ਵੇਲੇ ਬਖਸ਼ਿਆ ਨਹੀਂ ਸੀ ਗਿਆ ਜੀ।
ਜੀ ਦਲਜੀਤ ਸਿੰਘ ਉਰੇ ਆਪਾਂ ਗੱਲ ਕੀਤੀ ਸੀਗੀ ਕਹਿ ਲਓ ਕਿ ਚੰਡੀਗੜ੍ਹ ਪੁਲਿਸ ਦੀ। ਅਕਸਰ ਜਦੋਂ ਵੀ ਆਪਾਂ ਚੰਡੀਗੜ੍ਹ ਜਾਈਦਾ, ਉੱਥੇ ਆਪਾਂ ਦੇਖੀਦਾ ਕਿ ਹਰਿਆਣਾ, ਪੰਜਾਬ ਤੇ ਹਿਮਾਚਲ ਚੰਡੀਗੜ੍ਹ ਦੇ ਵਿੱਚ ਇੱਕ ਹੋਇਆ ਮਿਲਦਾ ਹੈ। ਪਰ ਚਲੋ ਹੁਣ ਕਹਿ ਲਓ ਕਿ ਕੰਗਨਾ ਕਰਕੇ ਜਾਂ ਹੋਰ ਕੀ ਕਾਰਨ ਰਹੇ ਨੇ ਕਿ ਜੋ ਅਜਿਹੇ ਮਾਹੌਲ ਬਣਦੇ ਪਏ ਨੇ। ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ ਟੂਰਿਸਟ ਨੇ, ਜੋ ਹਨਾ, ਜੋ ਚੰਡੀਗੜ੍ਹ, ਪੰਜਾਬ ਜਾਂ ਕੁਝ ਹਰਿਆਣਾ ਦੇ ਕੋਈ ਆਸੇ ਪਾਸੇ ਲੋਕ ਨੇ ਜੋ ਹਿਮਾਚਲ ਦੇ ਨਾਲ ਲੱਗਦੇ ਇਲਾਕਿਆਂ 'ਚ ਨੇ, ਉਹ ਅਕਸਰ ਹੀ ਜੇ ਸੋਚਣ ਕਿ ਸ਼ਾਮ ਨੂੰ ਜੇ ਉਹ ਪਲਾਨ ਬਣਾਉਣ ਕਿ ਅਸੀਂ ਚੰਡੀਗੜ੍ਹ ਤੋਂ ਜਾਂ ਪੰਜਾਬ ਤੋਂ ਹਰਿਆਣੇ ਤੋਂ ਅਸੀਂ ਹਿਮਾਚਲ ਜਾਣਾ, ਤੇ ਬੜੇ ਸੁਖਾਲੇ ਕੁਝ ਘੰਟਿਆਂ ਵਿੱਚ ਹੀ ਪਹੁੰਚ ਜਾਂਦੇ ਨੇ।
ਹੂੰ।
ਪਰ ਹੁਣ ਕੁਝ ਵੀਡੀਓ ਸਾਹਮਣੇ ਆਈਆਂ ਨੇ ਕਿ ਉੱਥੇ ਹੋਟਲ ਦੇ ਬਾਹਰ ਗੱਡੀਆਂ ਖੜ੍ਹੀ ਸਨ, ਭਾਵ ਕਿ ਲੋਕ ਨਹੀਂ ਸਨ, ਉਹ ਲੋਕ ਹੋਟਲਾਂ ਵਿੱਚ ਸਨ ਅਤੇ ਬਾਹਰ ਗੱਡੀਆਂ ਖੜ੍ਹੀ ਸਨ ਤੇ ਉਹਨਾਂ ਦੇ ਸ਼ੀਸ਼ੇ ਤੋੜੇ ਗਏ ਨੇ। ਤੇ ਮਤਲਬ ਕਿ ਤੁਸੀਂ ਦੇਖੋਗੇ ਕਿ ਹੁਣ ਹਾਲਾਤ ਇੱਥੇ ਤੱਕ ਪਹੁੰਚ ਗਏ ਨੇ ਕਿ ਹੁਣ ਜੋ ਪੰਜਾਬੀ ਤਾਂ ਜਾਂ ਕਹਿ ਲਓ ਸੁਰੱਖਿਅਤ ਨਹੀਂ ਰਹੇ, ਹੁਣ ਉਹਨਾਂ ਦੇ ਜੋ ਐਸੈਟਸ ਨੇ, ਚਾਹੇ ਗੱਡੀਆਂ, ਕਾਰਾਂ, ਉਹ ਵੀ ਹੁਣ ਇਸ ਤਰੀਕੇ ਨਾਲ ਨੁਕਸਾਨੇ ਜਾ ਰਹੇ ਨੇ।
ਬਿਲਕੁਲ ਬਿਲਕੁਲ, ਤੁਸੀਂ ਗੱਲ ਕੀਤੀ ਹੈ ਨਾ ਕਿ ਜਿਵੇਂ ਚੰਡੀਗੜ੍ਹ ਦੇ ਵਿੱਚ ਭਈ ਸਾਰੇ ਰਲ ਮਿਲ ਕੇ ਰਹਿੰਦੇ ਆ, ਹਰਿਆਣਾ, ਉਸ ਤੋਂ ਬਾਅਦ ਹਿਮਾਚਲੀ ਨੇ, ਫਿਰ ਪੰਜਾਬੀ ਨੇ। ਇਹ ਵੀ ਮੈਂ ਤੁਹਾਨੂੰ ਦੱਸ ਦਵਾਂ ਕਿ ਚੰਡੀਗੜ੍ਹ ਪੰਜਾਬ ਦੇ ਪਿੰਡ ਉਜਾੜ ਕੇ ਬਣਿਆ ਹੋਇਆ ਸ਼ਹਿਰ ਹੈ। ਤੇ ਪਹਿਲਾਂ ਇਹ ਅੱਜ ਤੋਂ ਜੇ ਆਪਾਂ ਕੁਝ ਸਾਲ, ਕੁਝ ਦਹਾਕੇ ਪਹਿਲਾਂ ਦੇਖ ਲਈਏ ਤਾਂ ਪੰਜਾਬ ਹੀ ਉੱਥੇ ਵੱਸਦਾ ਸੀ, ਪੰਜਾਬੀ ਹੀ ਉੱਥੇ ਵੱਸਦੇ ਸੀ। ਅੱਜ ਤੁਹਾਨੂੰ ਪੰਜਾਬੀ ਟਾਵਾਂ ਟਾਵਾਂ ਮਿਲੇਗਾ ਤੇ ਉੱਥੇ ਉਹਦੀ ਪਹਿਲੀ ਭਾਸ਼ਾ ਜਿਹੜੀ ਆ ਉਹ ਹਿੰਦੀ ਬਣ ਚੁੱਕੀ ਹੈ। ਸੋ ਮਤਲਬ ਪੰਜਾਬ ਦਾ ਉਜਾੜਿਆ ਹੋਇਆ ਉਹ ਸ਼ਹਿਰ ਜਿਹੜਾ ਹੈ, ਪਿੰਡ ਉਜਾੜ ਕੇ ਬਣਾਇਆ ਸ਼ਹਿਰ, ਅੱਜ ਲਗਭਗ ਪੰਜਾਬ ਦੇ ਹੱਥੋਂ ਨਿਕਲ ਚੁੱਕਿਆ। ਉੱਥੇ ਜ਼ਿਆਦਾ ਨੌਕਰੀਆਂ ਜਿਹੜੀਆਂ ਹਰਿਆਣਾ ਤੇ ਹਿਮਾਚਲ ਦੀਆਂ ਨੇ, ਉਹ ਆਪਣਾ ਰਾਜ ਸਮਝਦੇ ਆ। ਉਸ ਤੋਂ ਬਾਅਦ ਯੂਪੀ ਦੇ ਜਿਹੜੇ ਪ੍ਰਵਾਸੀ ਜਿਹੜੇ ਉੱਥੇ ਰਹਿੰਦੇ ਆ, ਸੋ ਉਹਨਾਂ ਦਾ ਇੰਨਾ ਉੱਥੇ ਕਹਿਰ ਹੈ ਕਿ ਬਾਹਰ ਜਿਹੜੀਆਂ ਔਰਤਾਂ ਨੇ ਉਹ ਘੁੰਮ ਨਹੀਂ ਸਕਦੀਆਂ ਸਹੀ ਤਰੀਕੇ ਦੇ ਨਾਲ। ਉਹਨਾਂ ਨੂੰ ਮਾੜੀ ਨਜ਼ਰ ਦੇ ਨਾਲ ਉਹ ਯੂਪੀ ਬਿਹਾਰ ਦੇ ਭਈਏ ਜਿਹੜੇ ਨੇ ਉਹ ਦੇਖਦੇ ਆ, ਗਰੁੱਪ ਬਣਾ ਬਣਾ ਕੇ ਖੜੇ ਹੁੰਦੇ ਆ ਤੇ ਕਈ ਵਾਰ ਉਹ ਪਿੱਛਾ ਵੀ ਕਰਦੇ ਨੇ। ਪਿੱਛਾ ਕਰਦੇ ਕਰਦੇ ਉਹ ਸ਼ਾਪਿੰਗ ਮਾਲਾਂ ਦੇ ਵਿੱਚ ਪਹੁੰਚ ਜਾਂਦੇ ਨੇ, ਉੱਥੇ ਫਿਰ ਤੰਗ ਵੀ ਕੀਤਾ ਜਾਂਦਾ। ਸੋ ਅੱਜ ਗੁੰਡਾਗਰਦੀ ਉਹਨਾਂ ਲੋਕਾਂ ਦੀ ਵੱਧ ਗਈ, ਉੱਥੇ ਕੋਈ ਪੰਜਾਬ ਦਾ ਕੁਝ ਰਹਿ ਨਹੀਂ ਗਿਆ। ਹਾਲਾਤ ਬੜੇ ਬਦਤਰ ਨੇ। ਕਈ ਵਾਰੀ ਐਸੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ ਕਿ ਅੱਛਾ ਇਸ ਤਰ੍ਹਾਂ ਵੀ ਹੁੰਦਾ ਹੈ ਕਿ ਸਾਡੇ ਲੋਕਾਂ ਨੂੰ ਹੀ ਯੂਪੀ ਬਿਹਾਰ ਤੋਂ ਆਏ ਹੋਏ ਬੰਦੇ ਸਾਡੀਆਂ ਔਰਤਾਂ ਜਿਹੜੀਆਂ ਨੇ ਉਹਨਾਂ ਨੂੰ ਹੀ ਜਿਹੜਾ ਪਿੱਛਾ ਕਰਦੇ ਨੇ, ਟਾਰਗੇਟ ਕਰਦੇ, ਗੰਦੀ ਨਜ਼ਰ ਦੇ ਨਾਲ ਦੇਖਦੇ ਆ। ਸੋ ਇਹ ਤਾਂ ਚੰਡੀਗੜ੍ਹ ਦੇ ਹਾਲ ਨੇ ਇਸ ਵੇਲੇ। ਦੂਜੀ ਗੱਲ ਤੁਸੀਂ ਕਹੀ ਕਿ ਸੁਖਾਵੇਂ ਢੰਗ ਦੇ ਨਾਲ ਹਿਮਾਚਲ ਪਹੁੰਚ ਜਾਂਦੇ ਹੋ ਤੇ ਉਹ ਉੱਥੇ ਇੰਜੋਏ ਵੀ ਹੋ ਜਾਂਦਾ ਸੀ, ਪਰ ਹੁਣ ਗੱਡੀਆਂ ਦੇ ਸ਼ੀਸ਼ੇ ਜਿਹੜੇ ਆ ਟੁੱਟਣ ਲੱਗ ਪਏ ਆ। ਮੈਂ ਪਿਛਲੇ ਦਿਨੀ ਗੱਲ ਕੀਤੀ ਸੀ ਕਿ ਕੰਗਣਾ ਕਰਕੇ ਇਹ ਸਭ ਕੁਝ ਨਹੀਂ ਹੋਇਆ, ਇਹ ਪਹਿਲਾਂ ਤੋਂ ਹੁੰਦਾ ਆ ਰਿਹਾ। ਹਾਂ, ਕੰਗਣਾ ਵਾਲੀ ਘਟਨਾ ਨੇ ਥੋੜੀ ਅੱਗ ਜ਼ਰੂਰ ਲਾਈ ਹੈ ਇਹਦੇ ਵਿੱਚ, ਮਤਲਬ ਕਹਿਣ ਦਾ ਵੀ ਉਸ ਘਟਨਾ ਤੋਂ ਬਾਅਦ ਥੋੜਾ ਇਹ ਕੰਮ ਤੇਜ਼ ਜ਼ਰੂਰ ਹੋਇਆ, ਪਰ ਇਹ ਨਾ ਕੋਈ ਸੋਚੇ ਵੀ ਉਹ ਕੁਲਵਿੰਦਰ ਕੌਰ ਨੇ ਗਲਤ ਕੀਤਾ। ਕੁਲਵਿੰਦਰ ਕੌਰ ਨੇ ਆਪਣਾ ਬਣਦਾ ਹੋਇਆ ਜਿਹੜਾ ਸਨਮਾਨ ਸੀ ਕੰਗਣਾ ਦਾ ਉਹਨੂੰ ਦਿੱਤਾ, ਉਹ ਚਾਹੀਦਾ ਵੀ ਸੀ। ਤੇ ਜਿਹੜਾ ਹੁਣ ਜਿਹੜੀਆਂ ਘਟਨਾਵਾਂ ਹੋ ਰਹੀਆਂ ਤੇ ਇਹਨਾਂ ਨੂੰ ਠੱਲ ਪਾਉਣ ਦੇ ਲਈ ਵੀ ਤੁਹਾਨੂੰ ਸਖਤ ਹੋਣਾ ਪੈਣਾ, ਸਖਤ ਸਟੈਂਡ ਲੈਣਾ ਪੈਣਾ। ਅੱਜ ਖਬਰ ਜਿਹੜੀ ਉਹ ਚੱਲ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਤੇ NSA 1 ਸਾਲ ਦੀ ਹੋਰ ਵਧਾ ਦਿੱਤੀ ਹੈ। ਸੋ ਸਾਡੇ ਮੁੱਖ ਮੰਤਰੀ, ਸਾਡੀਆਂ ਸਰਕਾਰਾਂ ਸਾਡੇ ਹੀ ਖਿਲਾਫ ਚੱਲਦੀਆਂ, ਨਾ ਕਿ ਦੂਜਿਆਂ ਦੇ। ਤੁਸੀਂ ਦੇਖੋ, ਆਪਣੇ ਲੋਕਾਂ ਲਈ ਤੁਹਾਡੇ ਕੋਲ ਕਾਨੂੰਨ ਹੈਗੇ ਨੇ, ਤੁਸੀਂ 2 ਨੰਬਰ ਦੇ ਵਿੱਚ ਯਾਨੀ ਕਿ ਗਲਤ ਤਰੀਕੇ ਅਪਣਾ ਕੇ ਕਾਨੂੰਨ ਤੋਂ ਬਾਹਰ ਜਾ ਕੇ ਵੀ NSA ਵਧਾਈ ਜਾਂਦੇ ਹੋ, ਤੇ ਦੂਜੇ ਪਾਸੇ ਜਿੱਥੇ ਕੁੱਟਾਂ ਪੈ ਰਹੀਆਂ ਦੂਜੀਆਂ ਸਟੇਟਾਂ ਦੇ ਵਿੱਚ, ਉੱਥੇ ਤੁਹਾਡਾ ਇੱਕ ਵੀ ਬਿਆਨ ਨਹੀਂ ਆਉਂਦਾ। ਮਤਲਬ ਮੁੱਖ ਮੰਤਰੀ ਤੁਸੀਂ ਪੰਜਾਬ ਦੇ, ਪਰ ਤੁਸੀਂ ਪੰਜਾਬੀਆਂ ਨੂੰ ਜਿਹੜਾ ਹਰਾਸ ਕਰ ਰਹੇ ਹੋ, ਸਿੱਖਾਂ ਨੂੰ ਹਰਾਸ ਕਰ ਰਹੇ ਹੋ, ਪਰ ਦੂਜੇ ਪਾਸੇ ਐਕਸ਼ਨ ਲੈਣ ਲੱਗਿਆਂ ਤੁਹਾਨੂੰ ਦੰਦਲਾਂ ਪੈ ਜਾਂਦੀਆਂ। ਸੋ ਇਹ ਸਾਰਾ ਕੁਝ ਜਿਹੜਾ ਜਿੰਨੀ ਦੇਰ ਕਹਿੰਦੇ ਹੁੰਦੇ ਨਾ ਲੀਡਰ ਸਟਰੋਂਗ ਨਾ ਹੋਣ, ਆਪਣੇ ਸਖਤ ਨਾ ਹੋਣ, ਉਹ ਫਿਰ ਆਹੀ ਕੁਝ ਹੁੰਦਾ ਹੁੰਦਾ। ਤੇ bhagwant mann ਹੋਰੀ ਤਾਂ ਅਕਸਰ ਇਹ ਕਹਿ ਦਿੰਦੇ ਆ ਕਿ ਪੰਜਾਬ ਦਾ ਕੰਮ ਹੀ ਸਾਡਾ ਜਿਹੜਾ ਹੈ ਉਹ ਪੂਰੇ ਦੇਸ਼ ਨੂੰ ਖਵਾਉਣਾ ਹੈ ਤੇ ਬਾਰਡਰਾਂ ਤੇ ਮਰਨਾ ਹੈ। ਸੋ ਫਿਰ ਉਹ ਆਹੀ ਦੋ ਕੰਮ ਮੰਨਦੇ ਨੇ ਪੰਜਾਬ ਦੇ, ਉਸ ਤੋਂ ਇਲਾਵਾ ਤੀਜਾ ਕੋਈ ਕੰਮ ਕਰੇ ਤੇ ਉਹਨਾਂ ਨੂੰ ਲੱਗਦਾ ਵੀ ਇਹਨਾਂ ਦੇ ਉੱਤੇ NSA ਲਾ ਦਿਓ। ਸੋ ਇਹ ਘਟਨਾਵਾਂ ਜਿਹੜੀਆਂ ਨੇ ਉਹ ਆਉਂਦੇ ਸਮੇਂ ਦੇ ਵਿੱਚ ਹੋਰ ਵਧਣਗੀਆਂ। ਜਿੰਨੀ ਦੇਰ ਤੱਕ ਪੰਜਾਬ ਦੇ ਲੀਡਰ, ਪੰਜਾਬ ਦੇ ਲੋਕ ਜਿਹੜੇ ਉਹ ਸਖਤ ਸਟੈਂਡ ਨਹੀਂ ਲੈਂਦੇ ਵੀ ਆਪਾਂ ਵੀ ਫਿਰ ਐਂ ਹੀ ਕਰਾਂਗੇ ਜੇ ਤੁਸੀਂ ਐਦਾਂ ਕਰਦੇ ਹੋ ਤੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਆਪਾਂ ਨੂੰ ਕਰਨੀਆਂ ਪੈਣਗੀਆਂ। ਵਾਇਲੈਂਸ ਕਿਸੇ ਤਰ੍ਹਾਂ ਦੀ ਵੀ ਕੋਈ ਹੱਲ ਨਹੀਂ ਹੁੰਦਾ। ਆਪਾਂ ਨਹੀਂ ਕਹਿੰਦੇ ਕਿਸੇ ਨਾਲ ਵਾਇਲੈਂਸ ਕਰੋ, ਪਰ ਆਪਣੇ ਤਰੀਕਿਆਂ ਦੇ ਨਾਲ, ਵਧੀਆ ਤਰੀਕੇ ਦੇ ਨਾਲ ਇਸ ਮਸਲੇ ਨੂੰ ਹੱਲ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਬਹੁਤ ਮਸਲੇ ਉੱਠਦੇ ਰਹਿੰਦੇ ਆ, ਸੋ ਇਹਨਾਂ ਨੂੰ ਹੱਲ ਆਪ ਹੀ ਕੀਤਾ ਜਾ ਸਕਦਾ ਹੈ ਜੀ।
ਇਸ ਸਿਲਸਿਲੇ ਨਾਲ ਧੰਨਵਾਦ ਕਰਦੇ ਹਾਂ। ਜਿੱਦਾਂ ਹੀ ਇਸ ਮਸਲੇ ਵਿੱਚ ਹੋਰ ਕੋਈ ਵੱਡੀ ਅਪਡੇਟ ਆਏਗੀ, ਤੁਹਾਡਾ ਰੁਖ ਦੁਬਾਰਾ ਕਰਾਂਗੇ, ਤੁਹਾਡੇ ਦੁਆਰਾ ਉਸ ਮਸਲੇ ਦੀ ਗਹਿਰਾਈ ਅਤੇ ਗੰਭੀਰਤਾ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਤੇ ਸਾਰੇ ਦਰਸ਼ਕਾਂ ਦਾ ਬਹੁਤ ਧੰਨਵਾਦ।